ਤੂੰ ਇੱਥੇ ਰੋਈ ਜਾਨੀ ਆ ਤੇ ਮੰਮੀ ਉਧਰ ਗਲੇਡੂ ਸੁੱਟੀ ਜਾਣ ਡਈ ਆ, ਤੇ ਵੀਰ ਤੇਰੇ ਉਦਾਂ ਔਖੇ ਆ, ਰੋਟੀ ਖਾਣੀ ਹਰਾਮ ਕੀਤੀ ਆ ਤੁਸੀਂ ਸਾਰਿਆਂ ਨੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਮੇਰਾ ਕੀ ਕਸੂਰ ਵਾ। ਜਿਹੜਾ ਰੋਟੀ ਪਾਣੀ ਬਣਾਉਣੀ ਆ ਉਹ ਇਤਨਾ ਹੀ ਸੁੱਟੀ ਦਾ ਵਾ, ਕਿੰਨੀਆਂ ਕਿੰਨੀਆਂ ਰੋਟੀਆਂ ਪਈਆਂ ਰਹਿੰਦੀਆਂ, ਤੇਰੀ ਵਜ੍ਹਾ ਨਾਲ ਕੋਈ ਰੋਟੀ ਵੀ ਨਹੀਂ ਖਾਣ ਡਿਆ।
ਆਹੋ, ਹਰ ਥਾਂ ਮੇਰੀ ਵਜ੍ਹਾ ਹੁੰਦੀ ਆ ਕਿ ਮੈਂ ਹੀ ਗਲਤ ਹੁੰਦੀ ਆ।
ਚੱਲ ਮੇਰੀ ਗੱਲ ਸੁਣ, ਚੱਲ ਫਿਰ ਮੈਂ ਮੁੰਡੇ ਨਾਲ ਕਿਸੇ ਨਾਲ ਗੱਲਬਾਤ ਕੀਤੀ ਹੋਊ, ਫਿਰ ਮੇਰੀ ਵਜ੍ਹਾ ਨਾਲ ਨਾ ਖਾਂਦੇ ਹੋਣਗੇ, ਫਿਰ ਮੇਰੀ ਵਜ੍ਹਾ ਹੋਊਗੀ। ਤੇ ਜਾਂ ਤੇਰੇ ਹੋਰ ਕੇ ਵੀਰ ਨੇ ਗੱਲਬਾਤ ਬਾਹਰ ਕੀਤੀ ਹੋਣੀ, ਫਿਰ ਉਹਦੀ ਵਜ੍ਹਾ ਹੋਣੀ ਆ। ਬੰਦਾ ਆਪਣੀ ਗਲਤੀ ਤੇ ਮੰਨੇ। ਮੈਨੂੰ ਤਾਂ ਦੱਸਦੀ ਆ ਇੱਕ ਵਾਰੀ, ਮੈਂ ਨਾ ਨਾ ਗੱਲ ਕਰਾਉਂਦੀ, ਨਾ ਤੇਰੀ ਵਿਚੋਲਣ ਬਣਦੀ ਤੇ ਮੇਰਾ ਨਾਮ ਮਿਟਾਉਂਦੀ।
ਬਹੁਤ ਕੇ ਤੁਸੀਂ ਨਾ ਕਿਤੇ ਮੇਰੇ ਨਾਲ ਭਾਬੀਆਂ ਵਾਲਾ ਰਿਸ਼ਤਾ ਰੱਖਿਆ ਨਾ ਭੈਣਾਂ ਵਾਲਾ। ਜੇ ਤੁਸੀਂ ਮੇਰੇ ਨਾਲ ਚੱਜ ਨਾਲ ਰਹਿੰਦੇ ਤੇ ਸਾਰੀ ਗੱਲ ਮੈਂ ਤੁਹਾਨੂੰ ਹੀ ਦੱਸਣੀ ਸੀ ਨਾ।
ਤੇ ਹੋਰ ਕਿਹੜੀਆਂ ਮੈਂ ਡਾਂਗਾਂ ਫੜੀਆਂ ਸੀ? ਕਦੀ ਤੈਨੂੰ ਮਾੜੀ ਚੰਗੀ ਕਹੀ ਆ?
ਹੁਣ ਵੀ ਜੇ ਭਾਬੀ ਤੁਹਾਨੂੰ ਗੱਲ ਥੋੜੀ ਬਹੁਤੀ ਪਤਾ ਲੱਗ ਗਈ ਤੇ ਤੁਸੀਂ ਪਰਦਾ ਰੱਖ ਲੈਂਦੇ ਹਾਂ ਗੱਲ ਦਾ।
ਅੱਛਾ, ਇਤਨਾ ਪਤਾ ਲੱਗੀ ਦਾ ਕੋਈ ਨਹੀਂ ਪਰਦਾ ਰੱਖਦਾ। ਜੇ ਤੂੰ ਮੈਨੂੰ ਪਹਿਲਾਂ ਦੱਸਦੀ, ਸਹਿਮਤੀ ਨਾਲ ਦੱਸਦੀ, ਭੈਣਾਂ ਵਾਂਗੂ ਦੱਸਦੀ, ਤੇ ਮੈਂ ਨਾ ਤੇਰੇ ਪਰਦੇ ਰੱਖਦੀ। ਆਹ ਤੇ ਸੁੱਖ ਝੂਠੀ ਗੱਲ ਆ ਤੇਰੀ।
ਆਹ, ਤੁਸੀਂ
ਜਦੋਂ ਮੇਰੀ ਗੱਲ ਸੁਣ, ਬਾਹਰੋਂ ਕਿਸੇ ਨੂੰ ਵੀ ਕਿਸੇ ਚੀਜ਼ ਦਾ ਪਤਾ ਲੱਗੇ ਨਾ, ਭਾਵੇਂ ਮਾਂ ਪਿਓ ਹੋਵੇ ਤੇ ਭਾਵੇਂ ਭੈਣ ਭਰਾ ਹੋਣ, ਉਹ ਗੱਲ ਦਾ ਜ਼ਿਆਦਾ ਗੁੱਸਾ ਲੱਗਦਾ ਵਾ। ਹੁਣ ਤੂੰ ਮੰਨ ਕੇ ਚੱਲ, ਕਿਤੇ ਹੀ ਆਪਣੇ ਰਿਸ਼ਤੇਦਾਰਾਂ ਦੇ ਕੋਈ ਮੁੰਡਾ ਹੋਵੇ, ਜਿੰਨਾ ਚਿਰ ਉਹ ਆਪ ਨਾ ਦੱਸਣ, ਸਾਨੂੰ ਬਾਹਰੋਂ ਪਤਾ ਲੱਗੇ, ਕਿੰਨਾ ਗੁੱਸਾ ਲੱਗਦਾ। ਫਿਰ ਆਪਾਂ ਕਹਿੰਦੇ ਨਾ, ਕੋਈ ਨਹੀਂ, ਆਪਾਂ ਨਹੀਂ ਵਧਾਈ ਦੇਣੀ, ਉਹ ਦੱਸਣਗੇ ਤੇ ਫਿਰ ਵਧਾਈ ਦਵਾਂਗੇ।
ਮੈਂ ਤੇ ਪਹਿਲਾਂ ਵੀ ਮਾੜਾ ਜਿਹਾ ਫੋਨ ਫੜਦੀ ਹੁੰਦੀ ਜਾਂ ਕੋਈ ਗੱਲ ਹੁੰਦੀ, ਤੁਸੀਂ ਤਾਂ ਉਦੋਂ ਵੀ ਏਡੀ ਗੱਲ ਬਣਾ ਲੈਂਦੇ ਹੁੰਦੇ ਸੀ।
ਤੇ ਫੋਨ ਤੇ ਤੈਨੂੰ ਪਹਿਲਾਂ ਹੀ ਆਉਂਦੇ ਸੀ।
ਆਉਂਦੇ ਸੀ ਤੇ।
ਹੋਰ ਵੀ ਕੀ ਪਤਾ ਕਿਹਦੇ ਕਿਹਦੇ ਆਉਂਦੇ ਹੋਣਗੇ ਫਿਰ।
ਮੰਮੀ, ਆ ਕੀ ਬੁਸਕੀ ਜਾਨੀ ਆ? ਉਧਰ ਪ੍ਰਾਹੁਣੇ ਆ ਗਏ ਈ ਓ।
ਕਿੱਥੋਂ ਪ੍ਰਾਹੁਣੇ ਆ ਗਏ ਆ?
ਉਹ ਸਹੁਰੇ ਆ ਗਏ ਮੇਰੇ।
ਹਾਏ ਰੱਬਾ, ਇੱਕ ਬਿਪਤਾ ਟਲੀ ਨਹੀਂ ਤੇ ਦੂਜੀ ਆਣ ਪਈ ਆ ਮੈਨੂੰ।
ਅੱਥਰੂ ਉਥਰੂ ਪੂੰਝ, ਸਾਹਮਣੇ ਉਹਨਾਂ ਦੇ ਹੋ, ਤੇ ਮੈਂ ਕਿਹੜੇ ਮੂੰਹ ਨਾਲ ਜਾਵਾਂ ਉਹਨਾਂ ਸਾਹਮਣੇ? ਤੇ ਮੈਂ ਨਹੀਂ ਜਾਣੂਣਾ।
ਕੀ ਕਰਾਂ ਮੈਂ, ਕੀ ਆਖਾਂ ਹੁਣ ਮੈਂ ਉਹਨਾਂ ਨੂੰ?
ਤੁਸੀਂ ਤੇ ਫੇਰ ਕੋ ਆ ਲੈਣਾ, ਮੈਂ ਕੀ ਆਖੂੰਗਾ?
ਮੈਂ ਹਾਂ ਕੀ ਕਰਾਂ?
ਹੋਰ ਸੁਣਾ ਰਘਬੀਰ ਸਿੰਘ, ਸਭ ਠੀਕ ਠਾਕ ਆ ਨਾ?
ਹਾਂਜੀ, ਠੀਕ ਠਾਕ ਅੰਕਲ ਜੀ, ਤੁਸੀਂ ਦੱਸੋ?
ਠੀਕ ਆ, ਵਧੀਆ। ਕੀ ਗੱਲ, ਸਾਡੇ ਨਾਲ ਨਾਰਾਜ਼ ਹੋ ਗਏ ਤੁਸੀਂ?
ਨਹੀਂ ਨਹੀਂ, ਨਾਰਾਜ਼ ਕਿਹੜੀ ਗੱਲ ਹੋਣਾ ਜੀ।
ਬੜੇ ਫੋਨ ਲਾਏ, ਤੁਸੀਂ ਚੁੱਕਿਆ ਹੀ ਨਹੀਂ ਕਿਸੇ ਨੇ।
ਫੋਨ ਉਹਦੇ ਕੋਲ ਹੁੰਦਾ ਵਾ, ਮਨਜੋਤ ਕੋਲ ਹੁੰਦਾ ਵਾ ਜ਼ਿਆਦਾ।
ਅੱਛਾ ਅੱਛਾ।
ਹਾਂਜੀ।
ਤੇ ਮਨਜੋਤ ਨੂੰ ਹੀ ਲਾਏ ਸੀ ਤੇ ਮਨਜੋਤ ਨੇ ਨਹੀਂ ਚੁੱਕਿਆ।
ਉਹ ਮੈਚ ਮੂਚ ਤੇ ਕਿਤੇ ਗਿਆ ਹੋਣਾ, ਸਾਇਲੈਂਟ ਲੱਗਾ ਹੋਣਾ ਨਾ।
ਅੱਛਾ।
ਅੱਛਾ ਅੱਛਾ।
ਹਾਂਜੀ।
ਬੜੀ ਚੁੱਪ ਚਾਨ ਜਿਹੀ ਲੱਗਣੀ, ਕਿੱਥੇ ਚਲ ਗਏ ਘਰ ਦੇ?
ਕੋਈ ਦਿਖ ਨਹੀਂ ਡਿਆ।
ਸੁੱਖ ਠੀਕ ਠਾਕ ਵਾ? ਸੁੱਖ ਠੀਕ ਵਾ?
ਸੁੱਖ ਤੇ ਮਾਸੀ ਜੀ ਮਰ ਗਈ ਆ।
ਹੈਂ?
ਇਹ ਕੀ ਕਹਿਣ ਡਿਆ ਰਘਬੀਰ?
ਉਹ ਮਾਸਾ ਜੀ, ਮੈਂ ਮਖੌਲ ਡਿਆ ਕਰਨ।
ਉਹ ਤੂੰ ਤੇ ਗੁਰੂਆ ਸਾਡਾ ਧੜਾਕਾ ਕੱਢ ਕੇ ਰੱਖ ਦਿੱਤਾ।
ਭਰਾਵਾ, ਵਾਹਿਗੁਰੂ ਆਖ, ਕੁੜੀਆਂ ਦੇ ਤੇ ਵਿਆਹ ਦਿੱਤੇ, ਸ਼ੁਭ ਸ਼ੁਭ ਬੋਲੋ ਕਿ ਤੂੰ ਮਜ਼ਾਕ ਚੰਗਾ ਕੀਤਾ ਈ।
ਇੱਥੇ ਅੰਦਰੇ ਹੋਣੀਆਂ ਵਾ, ਮਾਰਦਾ ਵਾਂ ਆਵਾਜ਼ ਉਹਨਾਂ ਨੂੰ।
ਅੱਛਾ।
ਹਾਂਜੀ।
ਠੀਕ ਠਾਕ ਆ ਤਾਂ ਸਾਰੇ?
ਹਾਂਜੀ, ਠੀਕ ਠਾਕ, ਵਧੀਆ ਸਾਰੇ।
ਅੱਛਾ।
ਕਿੱਥੇ ਗਿਆ ਮਨਜੋਤ ਹੁਣ? ਇੱਧਰ ਆਇਆ ਨਹੀਂ ਸਾਡੇ ਮਗਰ?
ਉਹ ਵੀ ਕਿਤੇ
ਉਹ ਵੀ ਇੱਥੇ ਖਲੋ ਗਿਆ ਹੋਣਾ, ਕੋਈ ਨਹੀਂ ਮੈਂ ਵੇਖਦਾ ਵਾਂ।
ਦਵਿੰਦਰ, ਇਹ ਸਾਰੇ ਚੁੱਪ ਚੁੱਪ ਜੀ ਹੈ, ਕੀ ਗੱਲ ਵਾ?
ਉਹ ਤੇ ਮੈਂ ਲੱਗੀ ਗੱਲ ਕਰਨ ਵੀ ਮਨਜੋਤ ਨੂੰ ਤੇ ਚਾਅ ਚੜ ਜਾਣਾ, ਮੇਰੇ ਮੰਮੀ ਡੈਡੀ ਆਏ ਆ, ਤੇ ਉਹ ਸਾਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਤੇ ਮੁੜ ਕੇ ਸਾਡੇ ਮਗਰ ਹੀ ਨਹੀਂ ਆਇਆ।
ਹਾਂ। ਹਾਂ,
ਨਾ ਕੋਈ ਘਰ ਚ ਜੀ ਨਾ ਪਰਿੰਦਾ ਵਾ, ਅਸੀਂ ਦੱਸ ਕੇ ਨਹੀਂ ਆਏ ਜੇ ਕਿਤੇ ਗਈਆਂ ਤਾਂ ਨਹੀਂ ਗਈਆਂ।
ਚੱਲ ਅੱਛਾ ਕੋਈ ਨਹੀਂ।
ਉਦਾਂ ਕਹਿੰਦਾ ਅੰਦਰ ਹੀ ਆ ਸੁੱਖ ਹੋਣੀ।
ਉਹਨੇ ਦੱਸ ਕੇ ਤੇ ਗਿਆ ਵੀ ਅੰਦਰ ਵਾ।
ਆਹੋ, ਵੀ ਮੈਂ ਕਿਹਾ ਕੋਈ ਮੰਮੀ ਉਹਦੀ ਜਾਂ ਕਿੱਦਾਂ ਕਿੱਥੇ ਬਾਕੀ।
ਤੇ ਨਹੀਂ ਹੁਣ ਪਤਾ ਤੇ ਲੱਗਦਾ ਹੀ ਆ ਬਾਹਰ ਪ੍ਰਾਹੁਣੇ ਆਏ ਆ ਕਿ ਇਹ ਥੋੜਾ ਵੀ ਅੰਦਰ ਹੀ ਵੜੀਆਂ ਰਹਿਣਾ।
ਉੱਠੋ।
ਜਾਵਾਂ ਫਿਰ।
ਆ ਹੋ ਗਏ ਤੇ ਬਹੁਤਾ ਗੱਲ ਗੁੱਲ ਨਾ ਪਿਓ ਤੇ ਠੰਡੇ ਰਹੋ। ਲੰਘ ਜਾਓ। ਜੇ ਅੱਜ ਪਿਓ ਹੁੰਦਾ ਨਾ, ਸਾਰੀ ਗੱਲ ਸਾਂਭ ਲੈਣੀ। ਮਾਈ ਵਿਚਾਰੀ ਵੀ ਕੀ ਕਰੇ, ਵਿਚਾਰੀ ਦੇ ਕੱਲੀ ਸਿਰ ਵਿਪਤਾ ਵਾ।
ਦਲਜੀਤ, ਉੱਥੇ ਬਾਹਰ ਪ੍ਰਾਹੁਣੇ ਬੈਠੇ ਆਣ ਕੇ।
ਹੂੰ। ਕੌਣ ਪ੍ਰਾਹੁਣੇ ਆਏ?
ਮਨਪ੍ਰੀਤ ਦੇ ਪੇਕੇ ਆਈ ਓ।
ਅੱਛਾ, ਕੀ ਕਹਿੰਦੇ ਆ?
ਆ ਸਗਾਤ ਵੱਲੋਂ ਪੁੱਛਦੇ, ਮੈਂ ਮਰ ਗਈ ਆ।
ਨਾ ਇਹਦੇ ਵੱਲੋਂ ਕੀ ਕਰਨ ਨੂੰ ਪੁੱਛਦੇ ਸੀ? ਇਹਦੇ ਨਾਲ ਉਹਨਾਂ ਨੂੰ ਕੀ ਕੰਮ ਆ ਭਲਾ?
ਤੇ ਕਿੱਥੇ ਕੋਈ ਦਿਖਦਾ ਨਹੀਂ ਸੀ।
ਲੈ ਇਹਦਾ ਬੇੜਾ ਗਰਕ ਜੇ, ਹੁਣ ਮੈਂ ਉੱਥੇ ਜਾ ਕੇ ਕਿਸ ਤਰ੍ਹਾਂ ਬਵਾਂ ਉਹਨਾਂ ਦੇ ਲਾਗੇ ਤੇ ਕੀ ਮੈਂ ਗੱਲ ਕਰਾਂ ਉਹਨਾਂ ਦੇ ਨਾਲ? ਹੈਂ, ਤੂੰ ਚੰਗੀ ਕੀਤੀ ਸਾਡੇ ਨਾਲ, ਉਹ ਵੀ ਭਲੇ ਮਾਨਸ ਬੰਦੇ, ਗਾੜੀ ਕਰਤੂਤਾਂ ਤੁਹਾਡੀਆਂ।
ਤੇ ਮੰਮੀ, ਉਹਨਾਂ ਦੀ ਕੁੜੀ ਨੇ ਕਿਹੜੇ ਪੱਧਰੇ ਕੰਮ ਕੀਤੇ ਆ? ਉਹ ਵੀ ਤੇ ਇਹਨਾਂ ਦੇ ਨਾਲ ਹੀ ਰਲੀ ਸੀ।
ਪਰ ਰਲੀ ਤੇ ਹੈਗੀ, ਉਹ ਤਾਂ ਦੋਵੇਂ ਜੀ ਭਲੇ ਮਾਨਸ ਵਾ ਨਾ।
ਤੇ ਫਿਰ ਮੰਮੀ, ਮਾਂ ਪਿਓ ਤੇ ਭਲਾ ਮਾਨਸ ਹੁੰਦਾ ਹੀ ਆ। ਆ ਨਿਆਣੇ ਨੀਵਾਂ ਕਰਾ ਦਿੰਦੇ ਆ ਉਹਨਾਂ ਨੂੰ, ਨਿਆਣੇ ਸਿਰ ਤੇ ਸਵਾਹ ਪਾ ਕੇ ਰੱਖ ਦਿੰਦੇ ਆ।
ਇਹਨਾਂ ਦਾ ਹੀ ਬੇੜਾ ਗਰਕਦਾ ਵਾ, ਉਹ ਨਹੀਂ ਇਹਨਾਂ ਦਾ ਹੀ ਬੇੜਾ ਗਰਕਦਾ, ਬਾਹਰ ਜਾ ਕੇ ਤੇ ਕਰਦੇ ਰਹਿੰਦੇ, ਮਾਂ ਪਿਓ ਤੇ ਘਰੋਂ ਘਲਾ ਦਿੰਦਾ ਵੀ ਪੜਨ ਗਈਆਂ।
ਇਹੋ ਤੇ ਮੰਮੀ ਗੱਲ ਆ, ਸਾਰੀ ਉਮਰ ਇੱਜ਼ਤ ਬਣਾਈ ਦਾ ਕੀ ਫਾਇਦਾ ਜੇ ਮਗਰੋਂ ਬੁੱਕ ਭਰ ਭਰ ਕੇ ਸਿਰ ਦੇ ਵਿੱਚ ਸਵਾਹ ਪਾ ਦੇਣੀ ਹੁੰਦੀ ਆ ਇਹੋ ਜਿਹਿਆਂ ਨੇ।
ਇਹਨੇ ਕੀ ਸੋਚਿਆ?
ਹੁਣ ਚੁੱਪ ਕਰੋ। ਬੀਬੀ ਚੁੱਪ ਕਰੋ, ਤਮਾਸ਼ਾ ਨਾ ਲਾਓ, ਉਹਨਾਂ ਨੂੰ ਨਾ ਸੁਣਾਓ।
ਪਰ ਵੀਰ, ਮੇਰੀ ਗੱਲ ਸੁਣੋ, ਹੁਣ ਤੁਸੀਂ ਵੀ ਇੰਨੇ ਚਿਰਾਂ ਦੀ ਇੱਜ਼ਤ ਬਣਾਈ, ਸਾਡੇ ਸਹੁਰੇ ਦੀ ਵੀ ਇੰਨੇ ਚਿਰਾਂ ਦੀ ਇੱਜ਼ਤ ਬਣੀ, ਸਾਰੀ ਰੋਲ ਕੇ ਰੱਖ ਦਿੱਤੀ ਕਿਤੇ ਇਹਨਾਂ ਨੇ ਨਾ।
ਹੁਣ ਤੁਸੀਂ ਚੁੱਪ ਕਰ, ਹੁਣ ਤਮਾਸ਼ਾ ਵਿਖਾ ਲੈਣਾ ਉਹਨਾਂ ਨੂੰ। ਹੁਣ ਮਾੜਾ ਮੋਟਾ ਮੂੰਹ ਲਿੰਬ ਪੋਚ ਕੇ ਆਇਓ।
ਤਮਾਸ਼ਾ ਵਿਖਾ ਲੈਣਾ। ਤਮਾਸ਼ਾ ਵੇਖ ਲਿਆ ਕਿ ਵੇਖਿਆ ਗਿਆ ਵਾ।
ਵੇਖਿਆ ਗਿਆ।
ਚੁੱਪ ਕਰੋ ਹੁਣ।
ਉਹਨਾਂ ਨੂੰ ਵੀ ਸੂਹ ਲੱਗੀ ਹੋਊ ਤੇ ਉਹ ਆਏ ਆ।
ਮੰਮੀ, ਮੂੰਹ ਇਦਾਂ ਦਾ ਬਣਾਇਆ ਜਿੱਦਾਂ ਕੁਝ ਨਹੀਂ ਹੋਇਆ। ਤੂੰ ਮੂੰਹ ਮਾ ਧੋ ਕੇ ਆਵੀਂ, ਪਾਣੀ ਪੂਣੀ ਲੈ ਕੇ ਆ।
ਤੂੰ ਨਾ ਆਈ, ਇੱਥੇ ਬਹਿ ਜਾ।
ਨਹੀਂ, ਤੂੰ ਕਰਨ ਜਾਣਾ ਹੁਣ ਉੱਥੇ?
ਤੈਨੂੰ ਮੂਰਤੀ ਨੂੰ ਵੇਖ ਕੇ ਉਹਨਾਂ ਨੇ ਨਾ ਤੈਨੂੰ।
ਆਹ ਵੀ ਤੈਨੂੰ ਤੂੰ ਉੱਥੇ ਕੀ ਕਰਨ ਜਾਣਾ? ਬੇੜਾ ਗਰਕ ਤਾਂ ਤੂੰ ਕਰਕੇ ਰੱਖ ਦਿੱਤਾ। ਜੇ ਚੰਗੀ ਹੁੰਦੀ ਤੇ ਇਸ ਤਰ੍ਹਾਂ ਹੁੰਦੀ ਸਾਡੇ ਨਾਲ? ਪੁੱਤ ਮੰਗਿਆ ਹੈਗਾ, ਚੱਲ ਮੈਂ ਉਹਨੂੰ ਵੀ ਵਿਆਹੁੰਦੀ ਤੇ ਤੈਨੂੰ ਵੀ ਵਿਆਹੁੰਦੀ। ਕੀ ਕਰਤੂਤਾਂ ਕੀਤੀਆਂ ਤੂੰ?
ਤੇ ਮੰਮੀ ਕਰ ਲਓ ਹਾਂ, ਮਨਪ੍ਰੀਤ ਵਿਚਾਰੀ ਦਾ ਕੀ ਕਸੂਰ ਆ ਵਿੱਚ? ਤੁਸੀਂ ਜਾਣ ਕੇ ਉਹਦੇ ਦੁਆਲੇ ਵੀ ਹੋਈ ਜਾਂਦਾ ਸਾਰਾ ਟੱਬਰ। ਰਿਸ਼ਤਾ ਕਰ ਲਓ ਹਾਂ, ਤੁਹਾਨੂੰ ਕਿੰਨੇ ਕਿਹਾ?
ਹੋਈ ਜਾਂਦਾ ਉਹ, ਕਰ ਲੋ ਰਿਸ਼ਤਾ।
ਨਹੀਂ, ਬਸ ਭਾਬੀ ਦੇ ਪਿੱਛੇ ਹੀ ਲੱਗੇ ਜੀ।
ਭਾਬੀ ਦੇ ਪਿੱਛੇ ਉਹ ਤੇ ਬੁੱਕ ਭਰ ਭਰ ਮੇਰੇ ਸਿਰ ਤੇ ਸਵਾਹ ਪਾਉਣ ਡਈ, ਮੈਂ ਕੀ ਕਰਾਂ? ਦੱਸ ਨਾ ਮੈਨੂੰ ਤੂੰ।
ਕਰਤੂਤਾਂ ਕੀਤੀਆਂ ਜਿਹੜੀਆਂ ਤੁਸੀਂ ਰਲ ਮਿਲ ਕੇ, ਤੂੰ ਮੈਨੂੰ ਦੱਸ ਦਿੰਨੀ ਓ ਪਹਿਲੋਂ, ਮੈਂ ਆਪੇ ਮੁੰਡਿਆਂ ਨੂੰ ਸਮਝਾ ਲੈਂਦੀ ਤੇ ਤੂੰ ਨਾ ਇਹ ਕੰਮ ਕਰਦੀ ਓ।
ਮੰਮੀ, ਆ ਜਾਊਗਾ, ਇਹਦੇ ਨਾਲ ਸਿਰ ਖਪਾਈ ਕਰਕੇ ਕੀ ਫਾਇਦਾ ਵਾ? ਦਫਾ ਕਰੋ ਇਹਨੂੰ ਪਰਾਂ।
ਕੀ ਹਿਸਾਬ ਕਿਤਾਬ ਹੋਆ?
ਆਵਾਜ਼ਾਂ ਆਉਣ ਡਈਆਂ।
ਆਵਾਜ਼ਾਂ ਤੇ ਆਉਂਦੀਆਂ, ਅਸੀਂ ਤੇ ਐਂ ਅੱਜ ਵਾਧੂ ਘਾਟੂ ਜਿਹੇ ਹੁੰਨੇ ਆ।
ਆਹੋ, ਅੱਗੇ ਤੇ ਝੱਟ ਹੀ ਆ ਜਾਂਦੇ ਸੀ ਮਿਲਣ।
ਆਹੋ, ਤੇ ਕੋਈ ਅੰਦਰੋਂ ਬਾਹਰ ਹੀ ਨਹੀਂ ਨਿਕਲਿਆ। ਤੁਸੀਂ ਹੋਰ ਸਾਰੇ ਛੱਡੋ, ਮਨਜੋਤ ਦੇ ਚਾਲੇ ਵੇਖੋ।
ਹੈਂ?
ਜਿੱਥੇ ਸਾਰੀ ਉਮਰ ਸਾਡੀ ਧੀ ਨੇ ਕੱਢਣੀ ਆ, ਉਹ ਪ੍ਰਾਹੁਣਾ ਹੀ ਨਹੀਂ ਗਾਂਹ ਆਇਆ।
ਉਹ ਇਸ ਤਰ੍ਹਾਂ ਮੇਰਾ ਖਿਆਲ ਜਾਂ ਕੋਈ ਚਾਹ ਚੂਹ ਨਾਲ ਕੋਈ ਲੈਣ ਚਲ ਗਿਆ।
ਆਹ ਚਾਹ ਨਾਲ ਲੈਣ ਤੇ ਚਲ ਗਿਆ ਤੇ ਬੁੜੀਆਂ ਨੇ ਤੇ ਆਣ ਕੇ ਸਾਨੂੰ ਮਿਲਣਾ ਸੀ ਨਾ ਇੱਥੇ। ਇਹ ਕਿੱਦਾਂ ਦੀ ਗੱਲ ਆ? ਮੇਰੇ ਤੇ ਘਬਰਾਹਟ ਹੀ ਹੋਣ ਡਈ ਵੀ ਆਇਆ ਕੀ ਗੱਲ ਆ, ਸੁੱਖ ਹੋਵੇ ਸਹੀ।
ਇਹ ਵੇਲੇ ਪਤਾ ਕੀ ਹੁੰਦਾ ਵਾ ਵੀ ਘਰਾਂ ਦੇ ਵਿੱਚ ਉਹੋ ਜਿਹੇ ਕੱਪੜੇ ਪਾਏ ਹੁੰਦੇ ਆ। ਹੁਣ ਜਦੋਂ ਰਘਬੀਰ ਨੇ ਜਾ ਕੇ ਦੱਸਿਆ ਹੋਣਾ ਤੇ ਉਹਨਾਂ ਇਰਾਦਾ ਹੋਣਾ ਵੀ ਚੱਲ ਚੰਗਾ ਪਾ ਲਈਏ ਕੱਪੜੇ।
ਇਹ ਵੀ ਗੱਲ ਹੋਵੇ, ਚਲੋ ਅਸੀਂ ਦੱਸ ਕੇ ਨਹੀਂ ਆਏ, ਪਰ ਓਦਾਂ ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਵੀ ਆਇਆ ਆ ਜਾਣਗਾ ਕਿਹੜਾ ਵੇਲਾ, ਇਹਨਾਂ ਦੇ ਮੂੰਹ ਮੱਥੇ ਵੇਖੀਏ ਵੀ ਚੰਗੇ ਵੀ ਆ, ਅਸੀਂ ਤੇ ਕੀ ਹਿਸਾਬ ਕਿਤਾਬ ਹੋਆ। ਕਿੱਥੇ ਚਲ ਗਏ ਤੁਸੀਂ ਸਾਰੇ? ਅੰਦਰੇ ਵੜੀ ਜਾਂਦੇ ਆ, ਹੈਂ?
ਇੱਥੇ ਬੈਠੇ ਸਾਰੇ ਨੇ, ਬਲਜੀਤ ਵੀ ਸੁੱਤੀ ਸੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾਓ ਪਰਿਵਾਰ ਦੀ?
ਠੀਕ ਠਾਕ ਆ।
ਹਾਂਜੀ, ਮੈਂ ਉਹਨੂੰ ਅੱਗੇ ਹੱਸਣ ਡਿਆ, ਮੈਂ ਤੁਹਾਨੂੰ ਕਰਾਂ ਨੀਂਦਰਾ ਕਰਕੇ ਟਾਈਮ ਨਾਲ।
ਅੱਛਾ ਅੱਛਾ।
ਉਰਾਂ ਹੋ ਜਾਓ, ਉਰਾਂ ਹੋ ਜਾਓ।
ਕੋਈ
ਕੰਮ ਧੰਦਾ ਕਰਕੇ ਨੀਂਦ ਜੀ ਆ ਗਈ ਤੇ ਅੱਖ ਲੱਗ ਗਈ ਸਾਡੀ।
ਉਹੀ ਜਦੋਂ ਬੰਦਾ ਸੁੱਤਾ ਹੋਵੇ ਜਾ ਕੇ ਠਾਲੀਏ ਤੇ ਉਸੇ ਵੇਲੇ ਮੁੜ ਕੇ ਥੋੜਾ ਤੁਰ ਪੈਣਾ।
ਗੱਡੀ ਆ ਗਈ ਲੱਗਦਾ ਮਗਰ। ਓਏ ਆਹ ਥਾਂ ਵਧੀਆ ਈ, ਇੱਧਰ ਲੁਕ ਜਾਂਦੇ ਆ। ਆਇਆ, ਤੁਰ ਪਾ, ਲੱਤਾਂ ਜੂੜੀਆਂ ਵਾ। ਉਨੀ ਥਾਂ ਚਲੀ ਥਾਂ ਨੂੰ।
ਗੱਡੀ ਤੇ ਲੰਘ ਗਈ ਤੇਰੀ? ਹਾਂ, ਗੱਡੀ ਤੇ ਲੰਘ ਗਈ ਆ।
ਗੱਡੀ ਲੰਘ ਗਈ।
ਭਜਾਉਂਦਾ ਮੈਨੂੰ ਐ ਫਰੈਂਡ ਜਿੱਦਾਂ ਪਿਕਨਿਕ ਤੇ ਲੈ ਕੇ ਆਇਆ ਹੁੰਦਾ ਮੈਨੂੰ।
ਅਗਲੇ ਭਾਵੇਂ ਲੱਤਾਂ ਵੜਨ, ਤੈਨੂੰ ਪਿਕਨਿਕ ਦੀ ਪਈ ਆ। ਹਾਏ ਨੀ ਆ ਵੇਖ। ਵੇਖ ਕੀ ਕਹਿੰਦੇ, ਕਿੱਦਾਂ ਜਾਂਜੀ ਜਾਂਦੀ ਆ।
ਤੇ ਜੇ ਕਿਤੇ ਸਾਬੀ ਦਾ ਵਿਆਹ ਹੋ ਜਾਂਦਾ ਤੇ ਮੈਂ ਤੇ ਭੰਗੜਾ ਪਾਉਂਦੀ ਨੇ ਜਾਣਾ ਸੀ ਅੱਗੇ ਅੱਗੇ।
ਆਪਾਂ ਹੀ ਜਾਂਜ ਤੇ ਗਲੀ ਗਲੀ ਜਾਣਾ ਸੀ।
ਹਾਂ, ਸਹੀ ਗੱਲ ਈ।
ਹੁਣ ਇਹਨਾਂ ਦਾ ਪਤਾ ਨਹੀਂ ਵਿਚੋਲਾ ਕਿਹੜਾ ਈ ਓ। ਜਾਂਜੀ ਬੜੀ ਆ ਤੇ ਪਤਾ ਨਹੀਂ ਲੱਗਦਾ।
ਪਤਾ ਲੱਗਣ ਡਿਆ ਤੈਨੂੰ ਕੁੱਖ ਵਿਚੋਲਾ ਕਿਹੜਾ ਹੋਊਗਾ?
ਸਾਡੀ ਕਿਸਮਤ ਹੀ ਮਾੜੀ, ਆਪਾਂ ਕਿੱਥੋਂ ਵਿਚੋਲੇ ਬਣਨਾ ਵਾ।
ਤੋਰ ਤੋਰ ਕੇ ਲਿਆਉਣ ਡਿਆ ਉਦਣ ਦਾ ਮੈਨੂੰ।
ਪਤਾ ਨੀ ਕਿੰਨੀਆਂ ਸੋਹਣੀਆਂ ਲੱਗਦੀਆਂ ਈ।
ਸੁੱਖ ਠੀਕ ਠਾਕ ਆ ਭੈਣ ਜੀ?
ਹਾਂ, ਠੀਕ ਆ।
ਕੀ ਕਰਦੀਆਂ ਬਲਜੀਤ ਹੋਣੀ ਆਂਦੇ ਸੁੱਤੀਆਂ ਸੀਗੀਆਂ?
ਆ ਸੁੱਤੀਆਂ ਹੈਗੀਆਂ, ਲੰਮੀਆਂ ਪਈਆਂ ਹੈਗੀਆਂ, ਤੇ ਤੁਸੀਂ ਦੱਸਿਆ ਨਹੀਂ, ਫੋਨ ਹੀ ਨਹੀਂ ਕੀਤਾ।
ਐਦਾਂ ਹੀ ਅਸੀਂ ਤੇ ਫੋਨ ਹੀ ਬੜੇ ਲਾਏ ਤੁਹਾਨੂੰ ਤੇ ਮਨਜੋਤ ਨੇ ਫੋਨ ਨਹੀਂ ਚੁੱਕਿਆ ਤੇ ਮੇਰਾ ਕਿਤੇ ਮੁੜ ਕੇ ਹੋਰ ਤਰ੍ਹਾਂ ਹੀ ਹੋਈ ਜਾਵੇ ਮਨ ਨੂੰ। ਜੀ ਨਾ ਲੱਗੇ। ਮੈਂ ਆਖਾਂ ਮੁੰਡਾ ਤੇ ਝੱਟ ਇੱਕ ਬੈਲ ਤੇ ਫੋਨ ਚੁੱਕ ਲੈਂਦਾ ਤੇ ਕੀ ਗੱਲ ਹੋਈ, ਸੁੱਖ ਠੀਕ ਹੋਵੇ ਸਹੀ। ਇਹ ਆਂਦੇ ਫਿਕਰ ਕਿਉਂ ਕਰਦੀਆਂ, ਆਪਾਂ ਜਾ ਕੇ ਪਤਾ ਲੈ ਆਉਂਦੇ, ਨਾਲੇ ਮਿਲ ਗਿਲ ਆਉਂਦੇ ਆ।
ਚਲੋ ਚੰਗਾ ਕੀਤਾ।
ਮਨਜੋਤ ਕਿੱਧਰ ਗਿਆ ਮਨਜੋਤ?
ਮਨਜੋਤ?
ਮਾਸੀ ਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਮੇਰੇ ਹਿਸਾਬ ਨਾਲ ਅੰਕਲ ਜੀ ਉਹ ਨਾ ਦੁਕਾਨ ਵੱਲ ਨੂੰ ਗਿਆ।
ਦੁਕਾਨ ਤੇ ਗਿਆ?
ਹਾਂਜੀ ਹਾਂਜੀ।
ਚੱਲ ਦੁਕਾਨ ਤੇ ਕਾਹਨੂੰ ਘਲਾਉਣਾ ਸੀ ਉਹਨੂੰ?
ਨਿਕਲ ਆਇਆ ਤੇ ਨਹੀਂ, ਆਪ ਹੀ ਚਲ ਗਿਆ।
ਹੈਂ।
ਫੋਨ ਫਾਨ ਕੀਤਾ ਤਾਂ ਫਿਰ ਚਲੋ।
ਹੋਰ ਪੁੱਤ ਤੂੰ ਸੁਣਾ, ਠੀਕ ਆ?
ਹਾਂਜੀ, ਠੀਕ ਠਾਕ ਮਾਸਟਰ ਜੀ। ਤੁਸੀਂ ਸੁਣਾਓ, ਸਿਹਤਾਂ ਠੀਕ ਠਾਕ ਜੀ?
ਅੱਛਾ ਅੱਛਾ। ਹਾਂ, ਠੀਕ ਆ ਪੁੱਤ।
ਤੁਸੀਂ ਦੱਸਿਆ ਹੀ ਨਹੀਂ ਅਚਾਨਕ ਹੀ।
ਅਸੀਂ ਤੇ ਮੈਂ ਉਹ ਡੇ ਗੱਲ ਕਰਨ ਭੈਣ ਜੀ ਨਾਲ ਵੀ, ਰਘਬੀਰ ਨਾਲ ਮੈਂ ਗੱਲ ਕੀਤੀ ਵੀ ਬੜੇ ਫੋਨ ਲਾਏ ਆ ਤੇ ਮਨਜੋਤ ਨੇ ਫੋਨ ਹੀ ਨਹੀਂ ਸਾਡਾ ਚੁੱਕਿਆ।
ਉਹ ਮੈਂ ਇੱਥੇ ਸੀ ਨਾ, ਫਿਰ ਮੈਂ ਕਿਹਾ ਵੀ ਉਹ ਸਾਇਲੈਂਟ ਕੀਤਾ ਹੋਣਾ ਉਹਨਾਂ ਨੇ।
ਬਸ ਏਦਾਂ ਹੀ ਮਾਸਟਰ ਜੀ।
ਪਤਾ ਨਹੀਂ ਹੁਣ ਸਾਇਲੈਂਟ ਕੀਤਾ ਕਿ ਕੀ ਕੀਤਾ ਭਰਾਵਾ, ਸਾਨੂੰ ਤੇ ਟੈਨਸ਼ਨ ਪੈ ਗਈ ਓਦਾਂ।
ਨਹੀਂ, ਹੋ ਹੀ ਜਾਂਦਾ ਉਹ ਤੇ। ਹਾਂ।
ਉਹ ਨਹੀਂ ਆਂਟੀ, ਪਤਾ ਗੱਲ ਕੀ ਆ, ਉਹ ਕਈ ਵੀ ਸਾਡਾ ਫੋਨ ਵੀ ਇਦਾਂ ਹੀ ਕਰ ਦਿੰਦਾ ਵਾ ਸਾਨੂੰ ਆਪੇ, ਫਿਰ ਉਹਦੇ ਦੋਸਤਾਂ ਨੂੰ ਫੋਨ ਲਾ ਕੇ ਪੁੱਛਦੇ ਹੁੰਦੇ ਆ।
ਹਾਂ।
ਅੱਛਾ।
ਉਹ ਫਿਰ ਦੱਸ ਦਿੰਦੇ ਕਿ ਨਹੀਂ ਭਾਜੀ ਠੀਕ ਠਾਕ ਵਾ, ਮੈਚ ਲੱਗਾ, ਸਾਇਲੈਂਟ ਕੀਤਾ ਵਾ ਉਹਨੇ।
ਉਹ ਫਿਰ ਮੈਚ ਮੂਚ ਤੇ ਰਿਹਾ ਹੋਣਾ ਵਾ ਜਦੋਂ ਅਸੀਂ ਕਿਤੇ ਲਾਉਂਦੇ ਮੈਚ ਤੇ ਹੋਣਾ।
ਹਾਂਜੀ ਹਾਂਜੀ। ਹਾਂ।
ਠੀਕ।
ਹਾਂ।
ਪੀ ਲਓ।
ਪੀਓ ਤੁਸੀਂ।
ਪੀ ਲਓ ਤੁਸੀਂ ਭੈਣ ਜੀ।
ਲੈ ਲਓ
ਨਹੀਂ, ਕੋਈ ਗੱਲ ਨਹੀਂ ਅਜੇ।
ਨਹੀਂ ਨਹੀਂ, ਪੀਓ ਤੁਸੀਂ।
ਤੁਸੀਂ ਲੈ ਲਓ। ਹਾਂ।
ਪੀਓ ਤੁਸੀਂ।
ਹਾਏ, ਮਿਲ ਕੇ ਆਵਾਂ ਉਹਨਾਂ ਨੂੰ, ਬੜਾ ਜੀ ਕਰਨ ਡਿਆ ਮਿਲਣ ਨੂੰ। ਇਹ ਨਾ ਹੋਵੇ ਜੇ ਮੈਂ ਮਿਲ ਜਾਵਾਂ ਤੇ ਭਾਬੀ ਉਹਨਾਂ ਦੇ ਸਾਹਮਣੇ ਹੀ ਰੌਲਾ ਪਾਉਣ ਲੱਗ ਪਏ। ਵੇਖਦੀ ਆ।
ਆ ਗੱਲ ਸੁਣ ਮੇਰੀ, ਇੱਥੇ ਆ।
ਹਾਂਜੀ।
ਆ ਤੇਰੀ ਸਹੇਲੀ ਦਾ ਫੋਨ ਆਉਣ ਡਿਆ ਮਨਪ੍ਰੀਤ ਦਾ, ਇੱਥੇ ਬਹਿ।
ਤੇ ਗੱਲ ਕਰ ਲਓ ਹਾਂ ਵੀਰ ਤੁਸੀਂ।
ਮੈਂ ਕੀ ਗੱਲ ਕਰਨੀ, ਤੂੰ ਗੱਲ ਕਰ ਲਾ।
ਤੁਸੀਂ ਕਰ ਲਓ ਹਾਂ ਉਹਦੇ ਨਾਲ।
ਚੱਲ ਇਹਨਾਂ ਨਾਲ ਗੱਲ ਬਾਅਦ ਚ ਕਰ ਲੈਨੇ ਆ। ਗੱਲ ਸੁਣ ਮੇਰੀ, ਜਾਂ ਵਿਆਹ ਹੋਣਾ ਤੇਰਾ ਤੇ ਜਾਂ ਹੋਣਾ ਮੇਰਾ।
ਇਹ ਕਿਉਂ?
ਤੈਨੂੰ ਵੀ ਪਤਾ ਹੀ ਆ। ਤੇ ਮੇਰੀ ਚੱਲ ਕੋਈ ਗੱਲ ਨਹੀਂ, ਸਾਡਾ ਕਿਹੜਾ ਇੰਨਾ ਪਿਆਰ ਹੀ, ਇਹ ਮਹੀਨਾ ਕੁ ਹੋਇਆ ਨੂੰ ਗੱਲ ਗੁੱਲ ਕਰਦਿਆਂ ਨੂੰ, ਤੇ ਤੇਰਾ ਤੇ ਪਿਆਰ ਹੀ। ਤੇ ਤੂੰ ਫੋਨ ਲਾ ਉਹਨੂੰ ਸਾਬੀ ਨੂੰ, ਉਹ ਕੀ ਆਂਦਾ ਵਾ ਤੇ ਕੀ ਹਿਸਾਬ ਕਿਤਾਬ ਵਾ।
ਤੁਸੀਂ ਵੀ ਮਨਪ੍ਰੀਤ ਨਾਲ ਗੱਲ ਕਰ ਲਓ ਹਾਂ ਵੀਰ, ਫਿਰ ਕੀ ਆ?
ਸਾਡਾ ਨਹੀਂ ਨਾ ਵਿਆਹ ਹੋਣਾ, ਜੇ ਤੇਰਾ ਹੋ ਗਿਆ ਸਾਡਾ ਕਿਹੜਾ ਹੋਣਾ ਵਾ।
ਤੇ ਉਹ ਵਿਚਾਰੀ ਦਾ ਫਿਰ ਕਿੱਥੇ ਹੋਊਗਾ? ਉਹਦਾ ਤੇ ਹੁਣ ਤੁਹਾਡੇ ਨਾਲ ਪੱਕਾ ਹੋਇਆ ਇਹ ਰਿਸ਼ਤਾ।
ਉਹਦਾ ਵੀ ਆਪੇ ਹੋ ਜਾਣਾ ਤੇ ਮੇਰਾ ਵੀ ਹੋ ਜਾਣਾ ਵਾ।
ਉਹਦਾ ਆਪੇ ਕਿੱਦਾਂ ਹੋਣਾ, ਤੁਹਾਡੇ ਨਾਲ ਤੇ ਹੋਣਾ ਹੀ ਹੁਣ।
ਕੱਲੀ ਕੱਲੀ ਮਾਪਿਆਂ ਦੀ ਧੀ ਆ, ਸੋਹਣੀ ਸੁਨੱਖੀ ਹੈਗੀ, ਪੜ੍ਹੀ ਲਿਖੀ ਹੈਗੀ ਆ, ਤੇ ਨਾਲੇ ਦਾਜ ਦੂਜ ਵੀ ਉਹਨੂੰ ਵਾਧੂ ਦੇਣਾ ਵਾ, ਉਹਦਾ ਹੋ ਹੀ ਜਾਣਾ ਵਾ ਤੇ ਮੇਰਾ ਵੀ ਹੋ ਜਾਣਾ ਵਾ। ਚਾਰ ਛਿਆੜ ਮੈਨੂੰ ਆਉਂਦੇ ਆ, ਉਹ ਚੱਲ ਮਾਂ ਮੈਂ ਹੈਗਾ ਵਾ, ਮੈਨੂੰ ਕੋਈ ਨਾ ਕੋਈ ਮਿਲ ਹੀ ਜਾਣੀ ਆ। ਨਾਲੇ ਉਹਨੇ ਸਦਿਆਂ ਨੇ ਉਹਨੂੰ ਸਾਬੀ ਨੂੰ ਤਾਂ ਵੀਰ ਕਹਿ ਦਿੱਤਾ ਵਾ।
ਪਰ ਵੀਰ
ਤੇ
ਤੇ ਫਿਰ ਕੀ ਆ ਵੀਰ ਕਹਿਤਾ ਤੇ?
ਇਦਾਂ ਥੋੜ੍ਹਾ ਹੁੰਦਾ ਵਾ, ਇਦਾਂ ਫਿਰ ਵੱਟਾ ਸੱਟਾ ਹੋ ਗਿਆ। ਤੂੰ ਲਾ ਫੋਨ ਸਾਬੀ ਨੂੰ ਤੇ ਕੀ ਆਂਦਾ ਵਾ, ਉਹਨੇ ਤੇਰੇ ਨਾਲ ਵਿਆਹ ਕਰਨਾ ਵਾ ਕਿ ਨਹੀਂ ਕਰਨਾ? ਜੇ ਤੇ ਕਰਨਾ ਵਾ ਤੇ ਮੈਂ ਵੀ ਜਵਾਬ ਦੇਣ ਵਾਲਾ ਬਣਾ।
ਐ ਵਿਚੋਲੇ, ਓ ਵਿਚੋਲਿਓ, ਗੱਲ ਸੁਣੋ, ਗੱਲ ਸੁਣੋ, ਇੱਥੇ ਕੀ ਕਰਨ ਡਏ ਜੇ?
ਹੁਣ ਇਹ ਕਿੱਧਰ ਆਇਆ?
ਓ ਆ ਜਾ ਭੱਜ ਕੇ ਆ।
ਭੱਜ ਗਿਆ ਨੇ, ਜੰਗ ਜਿੱਤਣੀ ਆ।
ਬਹਿ ਪਿੱਛੇ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਸੁੱਖ ਘਰ ਚੱਲੀਏ।
ਅਸੀਂ ਨੀ ਭਰਾਵਾ ਜਾਂਦੇ, ਅਸੀਂ ਨੀ ਜਾਣਾ, ਅਸੀਂ ਨੀ ਜਾਣਾ ਭਰਾਵਾ।
ਕਿਉਂ, ਕੀ ਹੋ ਗਿਆ ਵਾ?
ਤੇਰੇ ਮਗਰ ਲੱਗ ਕੇ ਅਸੀਂ ਤੇ ਕਦੀ ਵੀ ਨੀ ਜਾਂਦੇ।
ਓ ਬਹੋ, ਬਹੋ, ਪਿੱਛੇ ਆ ਜਾਓ।
ਅਸੀਂ ਗੋਲੀਆਂ ਨੀ ਖਾਣੀਆਂ ਭਰਾਵਾ, ਸਿੱਧੀ ਗੱਲ ਈ ਸਾਡੀ ਵੀ।
ਓਏ ਮਜ਼ਾਕ ਸਮਝਿਆ ਸਾਡਾ?
ਓ ਮੇਰੇ ਵੀ ਦੋ ਤਿੰਨ ਵੱਜੀਆਂ ਸੀ, ਚਲਾਈਆਂ ਪਿੱਛੇ, ਵੱਜਣੋਂ ਰਹਿ ਗਈਆਂ। ਬਹੋ ਪਿੱਛੇ, ਕਿਤੇ ਨੀ ਗੋਲੀ ਵੱਜ ਚੱਲੀ।
ਭਰਾਵਾ ਲੰਮਾ ਵਾ, ਤੂੰ ਤੇ ਬਚ ਗਿਆ, ਅਸੀਂ ਤੇ ਬਚਣਾ ਵੀ ਨੀ ਦੋਵਾਂ ਜਾਣਿਆਂ ਨੇ।
ਭੱਜ ਗਿਆ ਵਾ, ਜੇ ਤੇਰੇ ਪਿੱਛੇ ਨਾ ਨਾ ਹੁੰਦੇ, ਸਾਨੂੰ ਉਹਨਾਂ ਨੇ ਵੱਢ ਦੇਣਾ ਸੀ।
ਸਾਨੂੰ ਤੇ ਉਹਨਾਂ ਨੇ ਭੱਜਣ ਨੀ ਦੇਣਾ, ਉਹ ਤੇ ਉਹਨਾਂ ਦੀ ਭਰਜਾਈ ਚੰਗੀ ਰਹੀ ਆ ਮੰਨੇ ਦੀ।
ਜਿਹਨੇ ਭਜਾ ਤਾ ਵਾ।
ਭਜਾ ਤਾ ਵਾ।
ਓ ਕਿਤੇ ਨੀ, ਤੁਸੀਂ ਬਦਮਾਸ਼ ਬਣਾਏ ਤੁਸੀਂ ਤੇ ਐਵੇਂ ਗੱਲਾਂ ਬਾਤਾਂ। ਬਹਿ, ਬਹਿ ਪਿੱਛੇ ਬਹਿ।
ਨਹੀਂ ਭਰਾਵਾ।
ਉਹ ਬੁਲਟ ਹੀ ਲੈਣ ਜਾਣਾ ਵਾ, ਉਹਨਾਂ ਨੇ ਖੋਹ ਲਿਆ ਸੀ ਮੈਂ ਬੁਲਟ। ਆ ਲਿਆਈਏ, ਬਹਿ ਪਿੱਛੇ।
ਤੈਨੂੰ ਆਪਣਾ
ਤੈਨੂੰ ਬੁਲਟ ਦੇ ਦੇਣਗੇ, ਤੈਨੂੰ, ਇਹਨੂੰ ਬੁਲਟ ਦੇ ਦੇਣਗੇ, ਜਾਂਦੇ ਨੂੰ ਬੁਲਟ ਮਿਲ ਜਾਣਾ ਈ।
ਗੋਲੀਆਂ ਮਿਲਣੀਆਂ ਸਿੱਧੀਆਂ ਹੀ।
ਤੈਨੂੰ ਜਾਂਦੇ
ਉਹ ਕੱਲਾ ਬੁਲਟ ਨਹੀਂ, ਰਿਸ਼ਤਾ ਵੀ ਲੈ ਕੇ ਆਉਣਾ ਵਾ।
ਰਹਿਣ ਦੇ, ਰਹਿਣ ਦੇ, ਹੋ ਗਿਆ
ਜਾ ਰਿਸ਼ਤਾ। ਭਰਾ, ਹੋ ਗਿਆ ਤੇਰਾ ਰਿਸ਼ਤਾ।
ਉੱਤੇ ਦੇਣਾ ਰਿਸ਼ਤਾ।
ਹੋ ਗਿਆ ਤੇਰਾ ਰਿਸ਼ਤਾ।
ਉਹ ਕਿਤੇ ਨਹੀਂ ਵਲੇਟਦੇ ਓਏ।
ਓ ਭਰਾਵਾ, ਤੇਰੀ ਨਾਲ ਦੀ ਜਿਹੜੀ ਨਾ ਸਾਡੀ ਭਾਬੀ, ਉਹਨੂੰ ਉਹਨਾਂ ਨੇ ਪੂਰਾ ਵਲੇਟਿਆ, ਉਹਨੇ ਪੂਰੀ ਮੁੱਕੀ ਫਿਰੀ ਤੇ ਤੈਨੂੰ ਕਿਉਂ ਫਿਰਨਗੇ?
ਹੋਰ?
ਤੈਨੂੰ ਬਹਾਨੇ ਨਾਲ ਸੱਦਣ ਡਏ ਈ ਓ।
ਮੁੱਕੀ ਫੇਰੀ?
ਮੈਂ
ਉਹ ਕੌਣ ਹੁੰਦੇ ਮੁੱਕੀ ਫੇਰਨ ਵਾਲੇ? ਤੂੰ ਬਹਿ ਤੇ ਸਹੀ, ਤੇਰਾ ਦਿਲ ਹੀ ਹੈ ਨਹੀਂ ਤੇਰਾ।
ਵੱਡਾ ਦਲੇਰ ਆ।
ਆ ਭਰਾਵਾ, ਇੱਥੇ
ਓ ਤੁਸੀਂ ਇੱਧਰ ਜੰਗਲ ਬੀਆਬਾਨ ਚ ਕੀ ਕਰਦੇ ਫਿਰਦੇ ਜੇ?
ਰਹਿਣ ਦੇ ਭਰਾਵਾ, ਸਾਨੂੰ ਦੋ ਟਾਈਮ ਦੀ ਰੋਟੀ ਖਾ ਲੈਣ ਦੇ।
ਇੱਥੇ ਰੋਟੀ ਮਿਲਣ ਡਈ ਤੁਹਾਨੂੰ?
ਆਪਾਂ ਰਿਸ਼ਤਾ ਰੁਸ਼ਤਾ ਨਹੀਂ ਕਰਵਾਉਣਾ, ਅੱਜ ਦੋ ਟਾਈਮ ਦੀ ਰੋਟੀ।
ਆਈ ਭਰਾਵਾ, ਵੈਸੇ ਘੁੰਮਣ ਆਏ। ਹਾਂ। ਆਈ ਘੁੰਮਣ ਆਏ ਭਰਾਵਾ।
ਓ ਤੇਰੇ ਕਿਤੇ ਨਹੀਂ ਗੋਲੀ ਵੱਜਦੀ ਓਏ।
ਹਾਂ, ਅਗਲਾ ਫੋਨ ਆਪਾਂ ਤੁਹਾਨੂੰ ਲੈਣ ਆਉਣ
ਆਈ ਨਹੀਂ ਜਾਣਾ। ਆਈ ਨਹੀਂ ਜਾਣਾ ਇਹਦੇ ਮਗਰ ਲੱਗ।
ਕੌਣ ਲੈਣ ਆਉਣ ਲੱਗੇ ਤੈਨੂੰ?
ਮੰਨਾ ਵੀਰ ਨੇ ਫੋਨ ਲਾਇਆ ਸੀ।
ਤੇ ਜੇ ਲੈਣ ਤੇ ਆਏ, ਫਿਰ ਉਹਨਾਂ ਇੱਥੋਂ ਵੀ ਕੱਢ ਖੜਨਾ ਈ ਓ, ਤੈਨੂੰ ਮੈਂ ਦੱਸਤਾ।
ਰਹਿਣ ਦੇ ਭਰਾ, ਰਹਿਣ ਦੇ। ਤੂੰ ਨਾ ਰੌਲਾ ਪਾਈਂ ਕਿ ਉੱਥੇ ਲੁਕੀ।
ਆਈ ਨਹੀਂ ਜਾਣਾ,
ਪਖੰਡ ਨਾ ਕਰ ਓਏ। ਉਹ ਕਰਦਾ ਕੀ?
ਓ ਇੱਧਰ ਆ ਵੀ।
ਨਹੀਂ ਭਰਾਵਾ, ਆਈ ਨਹੀਂ ਜਾਣਾ।
ਕੋਈ ਹੋਰ ਵਿਚੋਲਾ ਲੱਭ ਲਾ।
ਓ ਜਾ ਭਾਬੀ, ਤੂੰ ਇੱਥੇ ਬਹਿ ਜਾ, ਮੈਨੂੰ ਇਹਨੂੰ ਕੱਲੇ ਨੂੰ ਖੜ ਲੈਣ ਦੇ।
ਨਹੀਂ, ਨਹੀਂ ਭਰਾਵਾ,
ਕੋਈ ਹੋਰ ਵਿਚੋਲਾ ਲੱਭ ਲਾ ਭਰਾਵਾ। ਆਈ, ਆਈ।
ਮੇਰਾ ਬੰਦਾ ਮਰਵਾਉਣਾ ਈ ਇਹਨਾਂ ਕੋਲੋਂ, ਤੂੰ ਤੇ ਹੱਦ ਕਰਨ ਡਿਆ ਵਾ।
ਚਾਰ ਵਕਤ ਦੀ ਰੋਟੀ ਖਾਣੀ ਤੂੰ, ਉਹ ਵੀ ਇਹਦੀ।
ਉਹ ਗੱਲ ਸੁਣ।
ਜੋਬਨ, ਇੱਧਰ ਆ ਚੁੱਪ ਕਰਕੇ।
ਆ ਫੋਨ ਵੀ ਸੁੱਖ ਕੇ ਘਰੋਂ ਆਉਣ ਡਿਆ, ਚੱਲ ਦਫਾ ਕਰ, ਬਾਅਦ ਚ।
ਸੁਣਦਾ ਨੀ ਤੈਨੂੰ? ਜੋਬਨ, ਇੱਧਰ ਆ ਚੁੱਪ ਕਰਕੇ।
ਇਹਨਾਂ ਵਿਚੋਲੇ ਨਾਲ ਤੇ ਨਿਬੜਾਂ।
ਚੁੱਕਿਆ ਨਹੀਂ ਵੀਰ।
ਚੱਲ ਫੇਰ ਲਾ ਕੇ ਵੇਖ ਲਈ। ਤੂੰ ਸਾਡੀ ਭੈਣ ਆ, ਸਾਡਾ ਕੋਈ ਫਰਜ਼ ਬਣਦਾ ਕਿ ਤੈਨੂੰ ਸੁਖੀ ਵੇਖੀਏ। ਆਪਾਂ ਤੇਰੀ ਵੇਖਨੇ ਖੁਸ਼ੀ। ਤੇਰਾ ਫੋਨ ਕਿੱਥੇ? ਤੂੰ ਆਪਣੇ ਫੋਨ ਤੋਂ ਲਾ ਕੇ ਵੇਖ ਲੈ।
ਮੇਰਾ ਫੋਨ ਬਾਹਰ ਪਿਆ ਵਾ।
ਚੱਲ ਲਾ ਕੇ ਵੇਖ ਲਈ ਫੋਨ ਤੇ ਤੂੰ ਫੈਸਲਾ ਉਹਦਾ ਮੈਨੂੰ ਦੱਸ ਦੀ।
ਠੀਕ ਹੈ।
ਚੰਗਾ।
ਹਾਏ, ਵੀਰ ਆਂਦਾ ਦੋਵਾਂ ਚੋਂ ਇੱਕ ਦਾ ਹੀ ਰਿਸ਼ਤਾ ਹੋਣਾ। ਜੇ ਮੇਰਾ ਹੋ ਗਿਆ ਤੇ ਮਨਪ੍ਰੀਤ ਵਿਚਾਰੀ, ਉਹਦਾ ਤੇ ਕੋਈ ਕਸੂਰ ਵੀ ਨਹੀਂ, ਉਹ ਤੇ ਬਿਨਾਂ ਕਸੂਰੋਂ ਹੀ ਫਸ ਗਈ ਹੈ। ਉਹਨੇ ਤਾਂ ਕੁਛ ਕੀਤਾ ਵੀ ਨਹੀਂ ਤੇ ਭੁਗਤਣਾ ਹੁਣ ਉਹਨੂੰ ਪੈਣਾ।
ਸੁੱਖ ਆਈ ਨਹੀਂ ਗੀ।
ਸੁੱਖ ਮਾਸੀ ਜੀ ਉਹ ਜਰਾ ਕੁ ਬਾਜ਼ਾਰ ਗਈ ਸੀ।
ਬਾਜ਼ਾਰ?
ਹਾਂਜੀ।
ਹਾਏ, ਅੱਗੇ ਤੇ ਝੱਟ ਮਨਪ੍ਰੀਤ ਨੂੰ ਫੋਨ ਕਰ ਦਿੰਦੀ ਹੁੰਦੀ ਸੀ, ਬਾਜ਼ਾਰ ਚੱਲੇ ਆਂ, ਆ ਜਾਓ ਆ ਜਾਓ, ਤੇ ਇਧਰੋਂ ਇਹਨੇ ਚੱਲ ਜਾਣਾ, ਉਧਰੋਂ ਉਹਨੇ ਚੱਲ ਜਾਣਾ, ਤੇ ਕਿੰਨਾ ਕੁ ਖਰੀਦ ਕੇ ਲਿਆਉਂਦੇ ਆ, ਤੇ ਅੱਜ ਤਾਂ ਉਹਨੇ ਫੋਨ ਨਹੀਂ ਕੀਤਾ ਮਨਪ੍ਰੀਤ ਨੂੰ।
ਉਦਾਂ ਮਾਸੀ ਜੀ ਫੋਨ ਨਹੀਂ ਕੀਤਾ, ਛੇਤੀ ਛੇਤੀ ਜੂ ਗਈ ਆ, ਕਾਹਲੀ ਕਾਹਲੀ ਸੀ ਉਹਨੂੰ, ਤੇ ਕਹਿੰਦੀ ਕੀ ਫੋਨ ਕਰਨਾ ਵਾ।
ਸਾਡੇ ਮਗਰੋਂ ਭਾਵੇਂ ਕਰ ਲਿਆ ਹੋਵੇ, ਜਦੋਂ ਅਸੀਂ ਤੁਰੇ ਉਦੋਂ ਬਾਅਦ ਚ ਭਾਵੇਂ ਕਰ ਕੁਰ ਲਿਆ ਹੋਵੇ, ਪਰ ਏਦਾਂ ਤਾਂ ਹੁਣ ਪਤਾ ਨਹੀਂਗਾ।
ਨਾ ਹੋਏ ਤੇ ਗੱਲ ਹੋਣੀ ਆ।
ਕਦੋਂ ਕੁ ਨੂੰ ਆਉਣਾ ਉਹਨੇ?
ਵੇਖੋ, ਘੜੀ ਲੱਗ ਹੀ ਜਾਣੀ ਆ ਹੁਣ, ਜਦੋਂ ਤੁਹਾਡੇ ਗਾੜੀ ਗਾੜੀ ਨਿਕਲ ਕੇ ਗਈ ਆ।
ਅੱਛਾ।
ਹਾਂ।
ਥੋੜੇ ਦਿਨ ਰਹਿ ਗਏ ਭੈਣ ਜੀ, ਹੁਣ ਵੇਖ ਲਓ ਮਨਪ੍ਰੀਤ ਦੇ ਵਿਆਹ 'ਚ ਵੀ, ਮਨਜੋਤ ਦੇ ਸਾਰੇ ਕੰਮ ਹੁਣ ਹੋ ਗਏ ਆ, ਵੇਖ ਲਓ ਹਰ ਇੱਕ ਆਹੋ, ਸੁੱਖ ਦੇ ਵੀ ਚਲੋ ਦਿਨ ਦੁਨ ਮਿਥ ਲਏ ਆ।
ਚੀਜ਼। ਤੇ ਸੁੱਖ ਦਾ ਵੀ ਨਾਲ ਹੀ ਆ ਕੇ।
ਨਹੀਂ ਮਾਸੀ ਜੀ, ਸੁੱਖ ਦਾ ਨਾ ਥੋੜਾ ਜਿਹਾ ਗਾਂਹ ਕਰਤਾ ਪ੍ਰੋਗਰਾਮ।
ਕਿਉਂ, ਕਿਉਂ?